ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਆ? ਨਾਲੇ ਮਾਘੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਚਲੋ ਜੀ, ਹੁਣ ਟਾਈਮ ਹੋ ਗਿਆ, ਤਿੰਨ ਵੱਜ ਗਏ ਨੇ ਤੇ ਹੁਣ ਚਾਹ ਦੇ ਨਾਲ ਆਪਾਂ ਬਣਾਉਣ ਲੱਗੇ ਆ ਬ੍ਰੈਡ ਪਕੌੜਾ ਤੇ ਨਾਲੇ ਬਣਾਵਾਂਗੇ ਆਪਾਂ ਗੋਭੀ ਵਾਲੇ ਪਕੌੜੇ। ਤੇ ਠੰਡ ਬਹੁਤ ਜ਼ਿਆਦਾ ਹੋਈ ਪਈ ਆ। ਚਲੋ ਜੀ, ਆਪਾਂ ਨੇ ਤਿਆਰੀ ਕਰ ਲਿੱਤੀ ਆ ਤੇ ਹੁਣ ਆਪਣੀ ਕੜਾਹੀ ਵੀ ਸੁੱਕ ਗਈ ਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਈਏ ਸਰੋਂ ਦਾ ਤੇਲ। ਇੰਨੇ ਆਪਾਂ ਨਾ ਬੇਸਣ ਦੇ ਵਿੱਚ ਨੂਣ ਮਿਰਚ ਪਾਉਣੇ ਆ ਨਾਲ ਦੀ ਨਾਲ ਨਾ, ਫਿਰ ਆਪਣਾ ਤੇਲ ਵੀ ਗਰਮ ਹੋ ਜਾਊਗਾ। ਚਲੋ ਜੀ, ਆਪਾਂ ਨੇ ਸਰੋਂ ਦਾ ਤੇਲ ਪਾਤਾ ਹੈ, ਇੰਨੇ ਨੂੰ ਆਪਣਾ ਤੇਲ ਗਰਮ ਹੋ ਜਾਊਗਾ। ਤੇ ਇੱਧਰ ਆਪਾਂ ਨਾ ਹੁਣ ਨਾ ਜਿਹੜੇ ਆਪਾਂ ਨੇ ਬ੍ਰੈਡ ਪਕਾਉਣੇ ਆ ਨਾ, ਉਹਦੇ ਵਾਸਤੇ ਹੁਣ ਬੇਸਣ ਦੇ ਵਿੱਚ ਆਪਾਂ ਨੂਣ ਮਿਰਚ ਪਾ ਲੈਂਦੇ ਆ। ਇੱਧਰ ਮੈਂ ਨਾ ਗੋਭੀ ਦੀ ਵੀ ਕਟਿੰਗ ਕਰਕੇ ਰੱਖ ਦਿੱਤੀ ਆ। ਫਿਰ ਇਹਦੇ ਬਾਅਦ ਵਿੱਚ ਤੇ ਆਪਾਂ ਬਣਾਵਾਂਗੇ ਗੋਭੀ ਵਾਲੇ ਪਕੌੜੇ। ਦੇਖੋ ਜੀ, ਜਿਹੜੇ ਆਪਾਂ ਨੇ ਬ੍ਰੈਡ ਪਕਾਉਣੇ ਆ ਨਾ, ਦੇਖੋ ਉਹਦੇ ਵਾਸਤੇ ਨਾ ਮੈਂ ਆਲੂ ਤਿੰਨ ਚਾਰ ਉਬਾਲ ਲਏ ਤੇ ਵਿੱਚ ਨੂਣ ਮਿਰਚ ਪਾ ਕੇ, ਧਨੀਆ ਪਾ ਕੇ ਨਾ ਚੰਗੀ ਤਰ੍ਹਾਂ ਨਾ ਇਹ ਵੀ ਆਪਾਂ ਨੇ ਪੇਸਟ ਤਿਆਰ ਕਰਕੇ ਰੱਖ ਦਿੱਤਾ ਹੈ। ਹੁਣ ਆਪਾਂ ਨਾ ਬ੍ਰੈਡਾਂ ਵਾਸਤੇ ਪਹਿਲਾਂ ਘੋਲ ਤਿਆਰ ਕਰ ਲਈਏ। ਦੇਖੋ ਜੀ, ਮੈਂ ਛਾਣ ਕੇ ਬੇਸਣ ਨਾ ਪਹਿਲਾਂ ਡੱਬੇ ਦੇ ਵਿੱਚ ਪਾਉਣੀ ਹੁੰਦੀ ਆ, ਫਿਰ ਸੌਖਾ ਹੋ ਜਾਂਦਾ ਕੰਮ। ਇੱਧਰ ਆਪਣੇ ਕੋਲ ਹੈਗਾ ਇਹ ਬੇਕਿੰਗ ਸੋਡਾ ਹੈ। ਜੇ ਥੋੜਾ ਜਿਹਾ ਪਾ ਲਵੇ ਨਾ ਇਹਦੇ ਨਾਲ ਨਾ ਫਿਰ ਬ੍ਰੈਡ ਪਕੌੜੇ ਨਾ ਚੰਗੀ ਤਰ੍ਹਾਂ ਐਨ ਫੁੱਲ ਜਾਂਦੇ ਨੇ। ਤੇ ਆਪਾਂ ਇੰਨੀ ਕੁ ਪਾ ਦਿੰਦੇ, ਕਲਰ ਵਾਸਤੇ ਪਾ ਦਿੰਦੇ ਹਲਦੀ, ਥੋੜ੍ਹੀ ਜਿਹੀ ਹੋਰ ਪਾ ਦਿੰਦੇ। ਸਵਾਦ ਅਨੁਸਾਰ ਆਪਾਂ ਪਾ ਦਿੰਦੇ ਇਹਦੇ ਵਿੱਚ ਨੂਣ। ਇੱਕ ਚਮਚ ਬੜਾ ਪਾ ਦਿੰਦੇ ਆਪਾਂ ਜੀਰੇ ਦਾ। ਇੰਨੀ ਕੁ ਪਾ ਦਿੰਦੇ ਲਾਲ ਮਿਰਚ, ਪਰ ਤਿੱਖੀ ਬਹੁਤ ਹੈ ਇਹ। ਆਪਾਂ ਇੱਕ ਚਮਚਾ ਪਾ ਦਿੰਦੇ ਭਰ ਕੇ ਐਨ ਚੰਗੀ ਤਰ੍ਹਾਂ ਗਰਮ ਮਸਾਲੇ ਦਾ। ਛੋਟੂ ਪਾਉਣੇ ਆ ਚਾਹ, ਛੋਟੂ ਚਾਹ। ਅਦਰਕ ਪਾ ਲਿਆ ਤੇ ਲਸਣ ਪਾ ਲਿਆ, ਇਹਦਾ ਨਾਲ ਆਪਾਂ ਨਾ ਪੇਸਟ ਬਣਾ ਲਈਏ। ਚਲੋ ਜੀ, ਜਿਹੜਾ ਆਪਾਂ ਨੇ ਪੇਸਟ ਬਣਾਇਆ ਤਾਂ ਨਾ ਲਸਣ ਤੇ ਅਦਰਕ ਦਾ, ਇਹਨੂੰ ਵੀ ਆਪਾਂ ਵਿੱਚੇ ਪਾ ਲੈਂਦੇ ਆ। ਇਹ ਪਾਉਣ ਨਾਲ ਨਾ ਪਕੌੜਿਆਂ ਦਾ ਟੇਸਟ ਨਾ ਬਹੁਤ ਵਧੀਆ ਹੋ ਜਾਂਦਾ ਹੈ। ਇਹਨੂੰ ਆਪਾਂ ਨਾ ਧੋ ਕੇ ਹੀ ਪਾ ਲੈਂਦੇ ਆ।
ਚਲੋ ਜੀ, ਜੇ ਆਪਾਂ ਨੇ ਪਕੌੜਿਆਂ ਨੂੰ ਨਾ ਗੋਭੀ ਦੇ ਪੂਰੇ ਐਨ ਕਰੰਚੀ ਬਣਾਉਣਾ ਨਾ, ਤੁਸੀਂ ਇਹਦੇ ਵਿੱਚ ਦੋ ਚਮਚੇ ਨਾ ਚੌਲਾਂ ਦੇ ਆਟੇ ਦੇ ਪਾ ਸਕਦੇ ਆ। ਇੰਨਾ ਕੁ ਆਪਾਂ ਨੇ ਦੋ ਚਮਚੇ ਦੇ ਚੌਲਾਂ ਦੇ ਆਟੇ ਦੇ ਪਾ ਰਹੇ ਨੇ। ਤੇ ਹੁਣ ਆਪਾਂ ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਲੂੰਗੇ। ਥੋੜ੍ਹਾ ਜਿਹਾ ਪਾਣੀ ਹੋਰ ਪਾਊਗਾ ਇਹ 'ਚ। ਆਪਾਂ ਨੇ ਬਹੁਤਾ ਪਾਣੀ ਨਹੀਂ ਪਾਉਣਾ ਹੈਗਾ, ਹਿਸਾਬ ਦਾ ਹੀ ਘੋਲ ਤਿਆਰ ਕਰਨਾ ਹੈ, ਕਿਤੇ ਤੁਸੀਂ ਬਹੁਤਾ ਨਾ ਪਤਲਾ ਨਾ ਕਰ ਲਿਓ। ਤੇ ਆਪਾਂ ਇਹਦੇ ਵਿੱਚ ਨਾ ਇੱਕ ਚਮਚਾ ਪਾਵਾਂਗੇ ਦੇਗੀ ਮਿਰਚ ਦਾ, ਤੇ ਆਪਾਂ ਥੋੜੀ ਜਿਹੀ ਪਾਵਾਂਗੇ ਅਜਮੈਣ। ਦੇਖੋ ਜੀ, ਫਿਰ ਨਾ ਪਕੌੜੇ ਨਾ ਹਾਜ਼ਮ ਆ ਜਾਂਦੇ ਨੇ ਛੇਤੀ। ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰਕੇ ਇੱਧਰ ਜਿਹੜੀ ਆਪਣੇ ਨਾ ਗੋਭੀ ਨਾ ਚੰਗੀ ਤਰ੍ਹਾਂ ਆਪਾਂ ਨੇ ਗਰਮ ਪਾਣੀ ਦੇ ਵਿੱਚ ਪਾ ਕੇ ਨਾ, ਨੂਣ ਪਾ ਕੇ ਨਾ ਚੰਗੀ ਤਰ੍ਹਾਂ ਐਨ ਵਾਸ਼ ਕਰ ਲਈ ਆ। ਹੁਣ ਇਹਨੂੰ ਵੀ ਆਪਾਂ ਵਿੱਚ ਮਿਕਸ ਕਰ ਦੂੰਗੇ ਤਾਂ ਕਿ ਗੋਭੀ ਦੇ ਵਿੱਚ ਨਾ ਐਨ ਚੰਗੀ ਤਰ੍ਹਾਂ ਮਸਾਲੇ ਮਿਕਸ ਹੋ ਜਾਣ। ਇੱਧਰ ਜੀ ਇੱਧਰ ਚਲੋ ਜੀ, ਇੱਧਰ ਤੇਲ ਹੋ ਗਿਆ ਗਰਮ ਤੇ ਹੁਣ ਆਪਾਂ ਪਕਾਉਣ ਲੱਗੇ ਆ ਪਕੌੜੇ। ਪਹਿਲਾਂ ਗੋਭੀ ਵਾਲੇ ਹੀ ਖਾਣੇ ਬੱਚੇ ਕਹਿੰਦੇ, ਬਾਅਦ ਵਿੱਚ ਤੇ ਫਿਰ ਆਪਾਂ ਬਣਾਵਾਂਗੇ ਬ੍ਰੈਡ। ਦੇਖੋ ਜੀ, ਸਰਦੀਆਂ ਸਰਦੀਆਂ ਤਾਂ ਨਾ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ ਬ੍ਰੈਡ। ਨਾਲੇ ਮੈਂ ਕਿਹਾ ਅੱਜ ਮਾਘੀ ਦਾ ਦਿਨ ਹੈ, ਅਸੀਂ ਸਵੇਰੇ ਬਣਾਈ ਤੀ ਖੀਰ ਬਣਾਈ ਤੀ, ਹੋਰ ਇੰਨੀ ਮਾਘ ਖਾਧੀ, ਤੇ ਹੁਣ ਮੈਂ ਕਿਹਾ ਚੱਲ ਬੱਚਿਆਂ ਨੂੰ ਬਣਾ ਕੇ ਦਈਏ ਬ੍ਰੈਡ। ਦੇਖੋ ਜੀ, ਗੋਭੀ ਆਪਣੇ ਘਰ ਦੀ ਹੈ, ਬਹੁਤ ਜ਼ਿਆਦਾ ਗੋਭੀ ਹੋਈ ਪਈ ਹੈ ਵਾਧੂ। ਕਦੇ ਸਬਜ਼ੀ ਬਣਾ ਲੈਂਦੇ ਆ, ਕਦੇ ਗੋਭੀ ਵਾਲੇ ਪਕੌੜੇ ਬਣਾ ਲੈਂਦੇ ਆ। ਬਿਲਕੁਲ ਵੀ ਚੀਜ਼ ਹੇਠਾਂ ਨਹੀਂ ਲੱਗਦੀ ਹੈਗੀ। ਚਾਹੇ ਆਪਾਂ ਸੁੱਕੀ ਸਬਜ਼ੀ ਬਣਾਉਣੀ ਆ, ਅਸੀਂ ਜ਼ਿਆਦਾਤਰ ਨਾ ਇਸੀ ਕੜਾਹੀ ਵਿੱਚ ਮੈਂ ਜੋ ਵੀ ਪਕੌੜੇ ਬਣਾਉਣੇ ਆ, ਸਬਜ਼ੀ ਬਣਾਉਣੀ ਆ, ਇਹਦੇ ਵਿੱਚ ਬਣਾਉਣੀ ਆ ਜ਼ਿਆਦਾਤਰ। ਤੇ ਪਕੌੜੇ ਆਪਣੇ ਬਹੁਤ ਵਧੀਆ ਨਾ ਐ ਚੰਗੀ ਤਰ੍ਹਾਂ ਫੁੱਲ ਗਏ ਨੇ। ਤੇ ਗਰਮ ਗਰਮ ਹੁਣ ਫੈਮਿਲੀ ਨੂੰ ਨਾ ਚਾਹ ਦੇ ਨਾਲ ਦਿੰਨੇ ਆ। ਦੇਖੋ ਜੀ, ਮੈਂ ਉਦੋਂ ਡੋਰੀ ਲੈ ਕੇ ਆਈ ਸੀ, ਬਹੁਤ ਵਧੀਆ ਡੋਰੀ ਹੈ, ਸਾਰਾ ਹੀ ਤੇਲ ਐ ਚੰਗੀ ਤਰ੍ਹਾਂ ਨੁੱਚੜ ਜਾਂਦਾ, ਨਾਲੇ ਉਹ ਵੀ ਖੁੱਲੀ ਹੈ।
ਉਹ ਦੂਜੀ ਛੋਟੀ ਦੀ।
ਹਾਂ, ਤੇ ਲੂਣ ਮਿਰਚ ਆਪਾਂ ਨੇ ਨਾ ਪੂਰਾ ਐਨ ਇਹਦੇ ਵਿੱਚ ਨਾ ਕਰੰਚੀਓ ਪਾਇਆ ਈ। ਇਹ ਫਿਰ ਨਾ ਜੇ ਇਹਦੇ ਨਾਲ ਗੋਭੀ ਦੇ ਪਕੌੜੇ ਨਾ ਮਿੱਠੇ ਮਿੱਠੇ ਨਹੀਂ ਚੰਗੇ ਲੱਗਦੇ ਹੈਗੇ, ਜਿੰਨਾ ਲੂਣ ਮਿਰਚ ਇਹਦੇ ਵਿੱਚ ਤੇਜ਼ ਹੋਊਗਾ ਨਾ ਉਨੇ ਜ਼ਿਆਦਾ ਵਧੀਆ ਲੱਗਦੇ ਨੇ ਖਾਣ ਨੂੰ ਵੀ।
ਹਾਂਜੀ।
ਸਾਡੀ ਫੈਮਿਲੀ ਲੂਣ ਮਿਰਚ ਨਾ ਐਨ ਪੂਰਾ ਕਰਾਰਾ ਹੀ ਖਾਂਦੀ ਆ। ਐਨ ਚੰਗੀ ਤਰ੍ਹਾਂ ਨਾ ਰਾੜ ਕੇ ਹੀ ਕੱਢਾਂਗੇ ਬਾਹਰ ਇਹਨਾਂ ਨੂੰ। ਪਕੌੜੇ ਤਾਂ ਐਨ ਚੰਗੀ ਤਰ੍ਹਾਂ ਐਨ ਰੜ ਗਏ ਨੇ ਪਕੌੜੇ। ਦੇਖੋ ਜੀ, ਇੰਨੀ ਜ਼ਿਆਦਾ ਮਠਿਆਈ ਆਈ ਪਈ ਹੈ ਨਾ, ਕੱਲ੍ਹ ਵੀ ਇੱਕ ਡੱਬਾ ਆ ਗਿਆ, ਕੋਈ ਵੀ ਨਾ ਖਾਂਦਾ ਨਹੀਂ ਹੈਗਾ, ਸਿੱਧੇ ਮੂੰਹ ਨਹੀਂ ਖਾਂਦੇ ਹੈਗੇ।
ਮੇਜ਼ ਭਰਿਆ ਪਿਆ।
ਕੱਲ੍ਹ ਅਸੀਂ ਇੱਕ ਡੱਬਾ ਦਿੱਤਾ ਹੈ, ਜਿਹੜੇ ਸਾਡੇ ਇੱਥੇ ਕੰਮ ਕਰਕੇ ਜਾਂਦੇ ਆ ਨਾ, ਸਪਰੇਅ ਵਗੈਰਾ ਕਰੀ ਤੀ ਕਣਕ ਨੂੰ, ਅਸੀਂ ਕਿਹਾ ਵੀ ਤੁਸੀਂ ਖਾ ਲਿਓ, ਕਹਿੰਦੇ ਅਸੀਂ ਤਾਂ ਬਥੇਰਾ ਖਾ ਲਾਂਗੇ। ਦੇਖੋ ਜਿੱਥੇ ਵੀ ਜਾਈਦਾ ਨਾ ਵਾਧੂ ਮਠਿਆਈ ਆ ਜਾਂਦੀ ਆ, ਕੁਛ ਵਿਆਹ ਦੀ ਪਈ ਆ, ਕੁਛ ਅਸੀਂ ਪਹਿਲਾਂ ਬਣਾਈ ਤੀ ਸਾਗ ਦੀ, ਚੌਲਾਂ ਦੀਆਂ ਪਿੰਨੀਆਂ ਬਣਾਈਆਂ ਤੇ ਬਹੁਤ ਜ਼ਿਆਦਾ ਮਠਿਆਈ ਹੋਈ ਪਈ ਆ ਇਕੱਠੀ। ਚਲੋ ਵਧੀਆ, ਅਗਲਾ ਵੀ ਸਰਦੀਆਂ ਦੇ ਵਿੱਚ ਉਹਨਾਂ ਦੇ ਵੀ ਬੱਚੇ ਖਾ ਲੈਣਗੇ। ਇੰਨੀ ਤਾਂ ਫਿਰ ਖਾ ਵੀ ਨਹੀਂ ਹੁੰਦੀ ਹੈਗੀ, ਖਰਾਬ ਹੀ ਹੁੰਦੀ ਹੈ ਫਿਰ ਮਠਿਆਈ। ਅੱਜ ਗੋਭੀ ਦੇ ਪਕੌੜੇ ਫੁੱਲੇ ਬਹੁਤ ਨੇ।
ਐਨ ਗੋਲ ਸ਼ੇਪ ਬਣੀ ਆ।
ਤਾਜ਼ੀ ਗੋਭੀ ਦਾ ਵੀ ਫਰਕ ਪੈਂਦਾ ਏ।
ਹੂੰ, ਤਾਂ ਹੀ ਵਧੀਆ ਬਣੇ ਆ।
ਜਦ ਆਪਾਂ ਨੇ ਖੇਤ ਵਿੱਚੋਂ ਜਦੇ ਕੱਟ ਕੇ ਲਿਆਏ ਨਾ, ਜਦੇ ਬਸ ਜੇ ਦੋ ਤਿੰਨ ਦਿਨ ਪੁਰਾਣੀ ਗੋਭੀ ਹੋਵੇ ਨਾ, ਉਹਦਾ ਫਿਰ ਟੇਸਟ ਦਾ ਵੀ ਫਰਕ ਪੈ ਜਾਂਦਾ।
ਤਾਜ਼ੀ ਗੋਭੀ ਤੇ ਐਨ।
ਤਾਜ਼ੀ ਗੋਭੀ ਤੇ
ਤਾਂ ਹੀ ਤਾਂ ਇੰਨੇ ਫੁੱਲ ਗਏ।
ਨਾਲੇ ਬਿਨਾਂ ਰੇਹ ਸਪਰੇਅ ਤੀ ਦੀ ਉਹ ਗੋਭੀ।
ਹੂੰ।
ਘਰ ਦੀ ਸਬਜ਼ੀ ਘਰ ਦੀ ਸਬਜ਼ੀ ਹੁੰਦੀ ਹੈ। ਕਰ ਲੈਂਦੇ ਹਾਂ ਇੱਕ ਵਾਰ ਇਹਨਾਂ ਨੂੰ ਨਾ ਫੇਰ ਗਰਮ ਕਰਾਂਗੇ, ਫਿਰ ਪੂਰੇ ਨਾ ਐਨ ਕਰੰਚੀ ਹੋਣਗੇ। ਜਿਹੜੇ ਜ਼ਿਆਦਾ ਬੜੇ ਪੀਸ ਆ ਨਾ, ਉਹਨਾਂ ਦੇ ਉਹ ਆਪਾਂ ਨਾ ਦੋ ਦੋ ਪੀਸ ਕਰ ਲੈਂਦੇ ਹਾਂ। ਗਰਮ ਪਏ ਐ, ਐਨ ਰਿੱਝਦੇ ਪਏ ਆ।
ਭਾਫ ਪਾਣੀ ਨਿਕਲਦੀ ਆ, ਉਹ ਤਾਂ ਮੈਨੂੰ ਲੱਗਦਾ ਹੋ ਗਿਆ ਦੂਜੇ ਦਾ।
ਬਸ ਮੈਂ ਕੱਢ ਲੈਣੇ, ਆਹ ਪਾ ਦੇਣੇ ਆ। ਮੈਂ ਕਿਹਾ ਇੱਕ ਵਾਰ ਐਨ ਪੂਰੇ ਕਰੰਚੀ ਜੇ ਹੋ ਜਾਣ ਨਾ, ਫੇਰ ਜੇ ਦੂਜੀ ਵਾਰ ਪਾਉਣਾ ਨਾ ਫੇਰ ਘੱਟ ਟਾਈਮ ਲੱਗਦਾ ਇਹਨਾਂ ਨੂੰ।
ਹੂੰ ਹੂੰ। ਹਾਂਜੀ, ਕੱਚੇ ਜੀ।
ਦੇਖੋ ਜੀ, ਕੱਲ੍ਹ ਪਤਾ ਨਹੀਂ ਪਰਸੋਂ ਜਿੱਦਣ ਅਸੀਂ ਅੱਗੇ ਪਕੌੜੇ ਬਣਾਏ ਨਾ, ਬੱਚਿਆਂ ਨੇ ਨਾ ਸਟੇਟਸ ਪਾਤਾ ਮੇਰੇ WhatsApp ਤੇ, ਰਿਸ਼ਤੇਦਾਰ ਕਹਿੰਦੇ ਸਾਨੂੰ ਦੇ ਜੋ ਆ ਕੇ, ਕਹਿੰਦੇ ਸਟੇਟਸ ਪਾਈ ਜਾਂਦੇ ਤੁਸੀਂ। ਇੰਨਾ ਜ਼ਿਆਦਾ ਮਜ਼ਾਕ ਕੀਤਾ ਸਾਡੇ ਰਿਸ਼ਤੇਦਾਰਾਂ ਨੇ।
ਚਲੋ ਜੀ, ਇਹ ਵੀ ਬਣ ਕੇ ਹੋ ਗਏ ਨੇ ਤਿਆਰ ਆਪਣੇ ਪਕੌੜੇ।
ਇਸ ਤੋਂ ਬਾਅਦ ਕਿਹੜੇ ਬਣਾਉਂਗੇ ਮਾਮੀ ਜੀ?
ਇਸ ਤੋਂ ਮਗਰੋਂ ਫਿਰ ਬ੍ਰੈਡ ਵਾਲੇ ਬਣਾ ਲੈਣੇ ਆ।
ਅੱਛਾ।
ਦੇਖੋ ਜੀ, ਜਿਨ੍ਹਾਂ ਦੀ ਆਪਾਂ ਨੇ ਕਟਿੰਗ ਕਰੀ ਸੀ ਨਾ, ਇੱਕ ਵਾਰ ਇਹਨਾਂ ਨੂੰ ਵੀ ਆਪਾਂ ਫਰਾਈ ਕਰ ਲੈਂਦੇ ਆ, ਫਿਰ ਪੂਰੇ ਨਾ ਐਨ ਕਰੰਚੀ ਹੋ ਜਾਣਗੇ। ਦੇਖੋ, ਜਿਹੜੀ ਵਿੱਚ ਮਾੜੀ ਮੋਟੀ ਗੋਭੀ ਕੱਚੀ ਰਹਿ ਜਾਂਦੀ ਹੈ ਨਾ, ਜੇ ਤੁਸੀਂ ਇਸ ਤਰ੍ਹਾਂ ਕਟਿੰਗ ਕਰਕੇ ਪਾਉਂਗੇ ਨਾ ਉਹਨੂੰ, ਦੂਈ ਵਾਰ ਫੇਰ ਫਰਾਈ ਕਰੋ ਤੇ ਫਿਰ ਪੂਰੇ ਨਾ ਐਨ ਗੋਭੀ ਐਨ ਪੱਕ ਜਾਂਦੀ ਹੈ ਵਿੱਚੋਂ ਤੇ ਪੂਰੇ ਐਨ ਖਾਣ ਨੂੰ ਨਾ ਕਰੰਚੀ ਹੋਣਗੇ।
ਹੂੰ। ਇਹਨਾਂ ਨੂੰ ਵੀ ਦੁਬਾਰਾ ਕਰੂੰਗੇ?
ਹਾਂ, ਇਹਨਾਂ ਨੂੰ ਵੀ ਕਰੂੰਗੇ। ਇੱਕ ਵਾਰ ਮੈਂ ਇਹਨਾਂ ਦੀ ਵੀ ਕਟਿੰਗ ਕਰ ਲਵਾਂ। ਇਹ ਜਿਹੜੇ ਫਿਰ ਬੜੇ ਪੀਸ ਹੁੰਦੇ ਆ ਨਾ ਗੱਬੇ ਦੇ, ਇਸ ਤਰ੍ਹਾਂ ਇਹਨਾਂ ਦੀ ਕਟਿੰਗ ਕਰ ਲਵੇ।
ਬਸ ਕਰੋ, ਜ਼ਿਆਦਾ ਹੀ ਛੋਟੇ ਕਰਤੇ।
ਨਹੀਂ, ਜ਼ਿਆਦਾ ਛੋਟੇ ਨਹੀਂ ਹੈਗੇ, ਖਾਣੇ ਤਾਂ ਤੋੜ ਕੇ ਹੀ ਆ। ਫਿਰ ਇਹ ਗੱਬੇ ਤੇ ਨਾ ਜਿਹੜੀ ਗੋਭੀ ਕਈ ਵਾਰ ਕੱਚੀ ਰਹਿ ਜਾਂਦੀ ਹੈ ਨਾ ਇਸ ਤਰ੍ਹਾਂ, ਫਿਰ ਉਹ ਐ ਚੰਗੀ ਤਰ੍ਹਾਂ ਪੱਕ ਜੂਗੀ।
ਹੂੰ।
ਇਹ ਰੜੇ ਬਈ ਪਕੌੜੇ ਵਧੀਆ ਲੱਗਦੇ ਆ ਗੋਭੀ ਦੇ।
ਹਾਂ ਹਾਂ।
ਥੋੜਾ ਜਿਹਾ ਸੇਕ ਵੱਧ ਲਵਾ ਲਵੇ ਇਹਨਾਂ ਨੂੰ। ਚਲੋ, ਆਪਾਂ ਨੇ ਇਹਨਾਂ ਦੀ ਸਾਰਿਆਂ ਦੀ ਕਟਿੰਗ ਕਰ ਲਈ ਆ। ਹੁਣ ਐ ਚੰਗੀ ਤਰ੍ਹਾਂ ਨਾ ਪੂਰੇ ਰੜ ਗਏ ਨੇ ਪਕੌੜੇ ਆਪਣੇ। ਜਿਹੜੀ ਵਿੱਚ ਗੋਭੀ ਕੱਚੀ ਕੱਚੀ ਜੀ ਰਹਿੰਦੀ ਹੈ ਨਾ, ਫਿਰ ਉਹ ਖਾਣ ਨੂੰ ਜ਼ਿਆਦਾ ਟੇਸਟੀ ਨਹੀਂ ਲੱਗਦੇ ਹੈਗੇ ਪਕੌੜੇ। ਦੋ ਵਾਰ ਫਰਾਈ ਕਰਨ ਦੇ ਵਿੱਚ ਨਾ ਫਿਰ ਐ ਚੰਗੀ ਤਰ੍ਹਾਂ ਪੱਕ ਜਾਂਦੇ ਨੇ ਪਕੌੜੇ, ਪੂਰੇ ਐਨ ਕਰੰਚੀ ਹੋ ਗਏ ਆਪਣੇ ਪਕੌੜੇ।
ਹੁਣ ਐਨ ਹੋ ਗਏ ਹੋਣੇ ਆ।
ਹਲਵਾਈ ਸਟਾਈਲ ਬਣਾਏ ਆ ਆਪਾਂ ਨੇ ਪਕੌੜੇ। ਜੇ ਚੀਜ਼ ਬਣਾਉਣੀ ਆ ਨਾ ਤਾਂ ਉਹਨਾਂ ਨੂੰ ਐ ਚੰਗੀ ਤਰ੍ਹਾਂ ਪਿਆਰ ਨਾਲ ਬਣਾਓ।
ਆਮ।
ਇੱਧਰ ਆਪਾਂ ਨੇ ਨਾ ਫਰਾਈ ਕਰ ਦਿੱਤੇ ਨੇ ਜਿਹੜੇ ਹੁਣ ਆਪਾਂ ਨੇ ਦੁਬਾਰੇ ਕਟਿੰਗ ਕਰੀ ਨਾ, ਹੁਣ ਇਹ ਵੀ ਵਿੱਚ ਪਾ ਦਿੰਦੇ। ਬਸ ਹੁਣ ਬਣਾ ਲਈਏ ਆਪਾਂ ਇਹ ਹਾਂ ਬ੍ਰੈਡ ਵਾਲੇ ਪਕੌੜੇ। ਉਸ ਤੇ ਮਗਰੋਂ ਜਿਹਦੇ ਆਪਾਂ ਨੇ ਧਰ ਦੇਣੀ ਹੈ ਚਾਹ, ਫਿਰ ਗਰਮ ਗਰਮ ਪਕੌੜੇ ਖਾਂਦੇ ਆ। ਦੇਖੋ ਜੀ, ਸਰਦੀਆਂ ਦੇ ਵਿੱਚ ਨਾ ਕੁਛ ਨਾ ਕੁਛ ਬਣਾ ਕੇ ਜ਼ਰੂਰ ਖਾਣਾ ਚਾਹੀਦਾ। ਗਰਮੀਆਂ 'ਚ ਤਾਂ ਇੰਨਾ ਕੁਛ ਖਾਧਾ ਵੀ ਨਹੀਂ ਜਾਂਦਾ ਹੈਗਾ, ਇਹ ਤਾਂ ਪਾਣੀ ਦੀ ਪਿਆਸ ਲੱਗੀ ਜਾਂਦੀ ਹੈ। ਹੁਣ ਆਏ ਆ ਆਪਾਂ ਪਕੌੜਿਆਂ ਦੇ ਨਾਲ ਚਾਹ ਵੀ ਪੀ ਲੈਂਦੇ ਆ।
ਹਾਂਜੀ।
ਗਰਮੀ ਦੇ ਵਿੱਚ ਚਾਹ ਘੱਟ ਪੀ ਹੁੰਦੀ ਆ, ਐ ਹੁੰਦਾ ਵੀ ਠੰਡਾ ਵਗੈਰਾ ਪੀਏ। ਇਹ ਸਰਦੀਆਂ ਦੇ ਦਿਨਾਂ ਦੇ ਵਿੱਚ ਆਪਾਂ ਨੂੰ ਚਾਹ ਦੁੱਧ ਵੱਧ ਪੀਣਾ ਪੈਂਦਾ ਹੈ ਤੇ ਠੰਡ ਬਹੁਤ ਪੈਂਦੀ ਆ।
ਹੂੰ। ਹਾਂਜੀ।
ਇਸ ਤਰ੍ਹਾਂ ਪੱਕ ਗਏ ਨੇ, ਹੁਣ ਇਹਨਾਂ ਨੂੰ ਵੀ ਆਪਾਂ ਬਾਹਰ ਕੱਢ ਲੈਂਦੇ ਆ।
ਡਬਲ ਫਰਾਈ ਹੋ ਗਏ।
ਹਾਂ, ਡਬਲ ਫਰਾਈ ਹੋ ਕੇ ਵੀ ਗੋਭੀ ਐਨ ਪੱਕਦੀ ਆ। ਮੇਰਾ ਇਹਨਾਂ ਦਾ ਦੂਈ ਵਾਰ ਗਰਮ ਕਰਨ ਵਾਲੇ ਕਲਰ ਵੀ ਚੇਂਜ ਹੋ ਗਿਆ ਨਾ, ਰੜ ਗਏ ਐਨ ਪੂਰੇ।
ਰੜ ਗਏ।
ਮੈਨੂੰ ਨਹੀਂ ਕੱਚੇ ਕੱਚੇ ਜਿਹੇ ਵਧੀਆ ਲੱਗਦੇ ਹੈਗੇ, ਜਿਵੇਂ ਕਚੌਰੀ ਰੜੀ ਵੀ ਹੁੰਦੀ ਹੈ ਨਾ, ਇਸ ਤਰੀਕੇ ਨਾਲ ਹੋਵੇ।
ਚਲੋ, ਇਹ ਬਣ ਗਏ ਨੇ ਆਪਣੇ ਗੋਭੀ ਵਾਲੇ ਪਕੌੜੇ। ਆਪਾਂ ਨੇ ਥੋੜਾ ਜਿਹਾ ਵਿੱਚ ਪਾ ਲਿਆ ਬੇਸਣ ਤੇ ਹੁਣ ਆਪਾਂ ਇਹਦੇ ਵਿੱਚ ਪਾ ਲਈਏ, ਇੱਕ ਚਮਚਾ ਪਾ ਲਈਏ ਜੀਰੇ ਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਈਏ, ਇੱਕ ਚਮਚਾ ਪਾ ਲੈਂਦੇ ਨੂਣ ਦਾ, ਕਲਰ ਵਾਸਤੇ ਪਾ ਲੈਂਦੇ ਹਲਦੀ, ਇੰਨੀ ਕੁ ਪਾ ਲੈਂਦੇ ਲਾਲ ਮਿਰਚ, ਇੱਕ ਚਮਚਾ ਪਾ ਲੈਂਦੇ ਆਪਾਂ ਗਰਮ ਮਸਾਲੇ ਦਾ, ਬਸ ਇੰਨਾ ਕੁ ਪਾ ਲੈਂਦੇ ਆਪਾਂ ਬੇਕਿੰਗ ਸੋਡਾ।
ਨਾ ਮਿਕਸ ਕਰਤਾ।
ਤੇ ਹੁਣ ਇਹਦੇ ਵਿੱਚ ਪਾ ਲਈਏ ਥੋੜ੍ਹਾ ਜਿਹਾ ਪਾਣੀ। ਮੈਨੂੰ ਉਹ ਦੇ ਦਿਓ, ਕੜਛੀ ਦੇ ਦਿਓ। ਤੇ ਹੁਣ ਘੋਲ ਨੂੰ ਨਾ ਚੰਗੀ ਤਰ੍ਹਾਂ ਨਾ ਮਿਕਸ ਕਰ ਲਈਏ ਇੱਕ ਵਾਰੀ। ਕੁਛ ਤਾਂ ਆਪਣੇ ਕੋਲ ਪਕਾ ਉਹਦੇ ਵੀ ਜ਼ਿਆਦਾ ਆਪਣੇ ਪਕੌੜੇ ਨਹੀਂ ਬਣਾਏ ਹੈਗੇ, ਥੋੜ੍ਹਾ ਜਿਹਾ ਉਹ ਬੇਸਣ ਬਚ ਗਿਆ ਤਾਂ ਵਿੱਚ ਥੋੜ੍ਹਾ ਜਿਹਾ ਹੋਰ ਪਾ ਲਿਆ ਨੂਣ ਮਿਰਚ।
ਹੂੰ।
ਇਹ ਥੋੜ੍ਹਾ ਜਿਹਾ ਨਾ ਗਾੜਾ ਹੀ ਚਾਹੀਦਾ,
ਹਾਂਜੀ।
ਚੰਗੀ ਤਰ੍ਹਾਂ ਘੁਲ ਜਵੇ। ਇਹਦਾ ਘੋਲ ਨਾ ਇਸ ਤਰੀਕੇ ਨਾਲ ਆਪਾਂ ਨੇ ਲਾਉਣਾ ਜਿਹੜਾ ਬ੍ਰੈਡਾਂ ਦੇ ਉੱਪਰ ਨਾ ਬੇਸਣ ਹੈ ਚੰਗੀ ਤਰ੍ਹਾਂ ਨਾ ਟਿਕ ਜਵੇ। ਜੇ ਬਹੁਤਾ ਪਤਲਾ ਹੋਊਗਾ ਨਾ ਫਿਰ ਬੇਸਣ ਟਿਕਦਾ ਨਹੀਂ ਹੈਗਾ।
ਚਲੋ ਟਿਕਦਾ ਨਹੀਂ।
ਘੋਲ ਤਿਆਰ ਕਰ ਲਿਆ ਏ ਤੇ ਹੁਣ ਆਪਾਂ ਇਹਨੂੰ ਨਾ ਰੈਸਟ ਤੇ ਛੱਡਾਂਗੇ
ਕਿੰਨੇ ਮਿੰਟ ਦੀ?
ਬਸ ਇੱਕ ਦੋ ਮਿੰਟ, ਜਿੰਨਾ ਚਿਰ ਆਪਾਂ ਤਿਆਰੀ ਕਰਦੇ ਨਾ ਇੱਧਰ ਬ੍ਰੈਡਾਂ ਦੀ।
ਅੱਛਾ।
ਇੱਕ ਮੈਂ ਹੱਥ ਨਾਲ ਲਾ ਲੈਣਾ ਚੱਲ।
ਇਹਦੇ ਵਿੱਚ ਸਟਫਿੰਗ ਕਰੂੰਗੀ।
ਹੋਰ ਆਲੂ ਪਾ ਕੇ ਨਾ ਫਿਰ ਬਹੁਤ ਵਧੀਆ ਲੱਗਦੇ ਨੇ। ਸਿੰਪਲ ਬ੍ਰੈਡਾਂ ਦਾ ਕੀ ਖਾਣਾ, ਜੇ ਇਹਨਾਂ ਦੇ ਵਿੱਚ ਸਮਾਨ ਪਾ ਕੇ ਬਣਾਵੇ ਨਾ ਇਹ ਬਹੁਤ ਵਧੀਆ ਲੱਗਦੇ ਨੇ। ਐਂ ਚੰਗੀ ਤਰ੍ਹਾਂ ਚਾਰੇ ਪਾਸੇ ਤੇ ਕਵਰ ਕਰ ਦਿੰਦੇ। ਇਹਦੇ ਵਿੱਚ ਵੀ ਨੂਣ ਮਿਰਚ ਪੂਰਾ ਪਾਇਆ ਹੋਇਆ ਮੇਰਾ,
ਹਾਂਜੀ ਹਾਂਜੀ।
ਜਮੈਣ ਪਾਈ ਹੋਈ, ਜੀਰਾ ਵੀ ਪਾਇਆ ਹੋਇਆ ਇਹਦੇ ਵਿੱਚ, ਧਨੀਆ ਵਗੈਰਾ ਸਾਰਾ ਕੁਝ ਪਾਇਆ ਹੋਇਆ।
ਜ਼ਿਆਦਾ ਮਾਲ ਪਾਇਆ।
ਹੂੰ
ਦੋਨੇ ਪਾਸੇ ਦੇ।
ਹਾਂ ਹਾਂ ਫਿਰ ਇੱਕ ਪਾਸੇ ਤੇ ਨਾ ਫਿਰ ਇੱਕਣ ਫਿੱਕਾ ਜਿਹਾ ਰਹਿ ਜਾਂਦਾ ਬ੍ਰੈਡ, ਉਹ ਵਧੀਆ ਨਹੀਂ ਲੱਗਦਾ ਹੈਗਾ। ਫਿਰ ਦੋਹੇ ਤਹਿਆਂ ਦੇ ਉੱਪਰ ਨਾ ਚੰਗੀ, ਚਾਹੇ ਲਾਓ ਥੋੜ੍ਹਾ ਥੋੜ੍ਹਾ ਪਰ ਲਾਉਣਾ ਜ਼ਰੂਰ ਹੈ।
ਐਨ ਚੰਗੀ ਤਰ੍ਹਾਂ ਆਲੂ ਲਾ ਕੇ ਇਹਨੂੰ ਚਾਰੇ ਪਾਸੇ ਤੇ ਐਨ ਕਵਰ ਕਰ ਦੇਣਾ। ਐਨ ਕਵਰ ਕਰਤਾ। ਕਵਰ ਕਰਕੇ ਇਹਨੂੰ ਐਨ ਚੰਗੀ ਤਰ੍ਹਾਂ ਨਾ ਪਹਿਲਾਂ ਆਪਾਂ ਨੇ ਤਿਆਰ ਕਰਕੇ ਰੱਖ ਲੈਣੇ ਨਾ, ਫਿਰ ਨਾਲ ਦੀ ਨਾਲ ਨਾ ਫਟਾਫਟ ਕੜਾਹੀ ਦੇ ਵਿੱਚ ਤਲ ਦਾਂਗੇ ਇਹਨਾਂ ਨੂੰ, ਤੇ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ ਵੀ। ਸਾਡੇ ਮੰਮੀ ਜੀ ਹੋਣੀ ਪਏ ਨੇ, ਜਾਨੂੰ ਸਾਰੇ ਉੱਠ ਖੜਨਗੇ, ਜਾਨੂੰ ਨਾ ਬ੍ਰੈਡ ਸਾਰੇ ਤਿਆਰ ਹੋ ਜਾਣਗੇ, ਫਿਰ ਨਾਲ ਦੀ ਨਾਲ ਨਾ ਚਾਹ ਪੀ ਲਾਂਗੇ।
ਚਾਹ ਪਕੌੜੇ।
ਚਾਹ ਪਕੌੜਿਆਂ ਦਾ ਲੰਗਰ ਛਕ ਕੇ ਜਾਇਓ ਜੀ। ਚਲੋ ਜੀ, ਆਪਣੇ ਬ੍ਰੈਡ ਹੋ ਗਏ ਨੇ ਤਿਆਰ। ਇੱਕ ਵਾਰ ਮੈਂ ਚੰਗੀ ਤਰ੍ਹਾਂ ਆਪਣੇ ਹੈਂਡ ਵਾਸ਼ ਕਰ ਲਵਾਂ।
ਪਾ ਦੋ ਹੁਣ।
ਤੇਲ ਹੋ ਗਿਆ ਪੂਰਾ ਗਰਮ। ਤੇਲ ਤਾਂ ਪਹਿਲਾਂ ਵੀ ਬਹੁਤ ਜ਼ਿਆਦਾ ਗਰਮ ਤਾ।
ਹੂੰ। ਇਹ ਥੋੜਾ ਵਧੀਆ ਫੁੱਲੇ ਆ।
ਇਹ ਫੁੱਲੇ ਫੁੱਲੇ ਹੀ ਵਧੀਆ ਰਹਿੰਦੇ ਨੇ ਬ੍ਰੈਡ।
ਹੂੰ।
ਇੱਕ ਵਾਰ ਇਹਦਾ ਪਰਤਾ ਪਲਟਾ ਦਈਏ।
ਕਿੰਨੇ ਫਲਫੀ ਫਲਫੀ ਜਿਹੇ ਹੋ ਗਏ।
ਵਧੀਆ ਲੱਗਦੇ ਆ। ਇਹ ਬੱਚਿਆਂ ਦੀ ਲਹਿਦੀ ਲਹਿਦੀ ਪਸੰਦ ਹੈ। ਕੋਈ ਕਹਿੰਦਾ ਅਸੀਂ ਕਿਸ ਤਰ੍ਹਾਂ ਦੇ ਖਾਣੇ ਆ, ਕੋਈ ਕਹਿੰਦਾ ਅਸੀਂ ਕਟਿੰਗ ਵਾਲੇ ਖਾਣੇ ਆ। ਹੁਣ ਇੱਧਰ ਇੱਧਰ ਮੈਂ ਲੱਗੀ ਹੁਣ ਇਹਨਾਂ ਦੀ ਕਟਿੰਗ ਕਰਨ।
ਇਹ ਵੀ ਚੱਕ ਤੋਂ ਰੜ ਗਿਆ।
ਚਲੋ ਜੀ, ਇਹਨਾਂ ਦੀ ਹੁਣ ਆਪਾਂ ਨੇ ਕਰ ਲਈ ਕਟਿੰਗ। ਇੱਕ ਨਾਲ ਐਨ ਬੰਦਾ ਰੱਜ ਜੂਗਾ।
ਤਾਂ ਦੋ ਜਣੇ ਰੱਜ ਜਾਣ।
ਹੂੰ ਚਲੋ ਜੀ, ਟਾਈਮ ਤਾਂ ਨਹੀਂ ਬਾਹਲਾ ਲੱਗਿਆ ਆਪਾਂ ਨੂੰ, ਬਸ ਇੱਕ ਤਿਆਰੀ ਕਰਨੇ ਨੂੰ ਟਾਈਮ ਲੱਗਦਾ, ਪਕਾਉਣ ਨੂੰ ਤਾਂ ਕੁਝ ਟਾਈਮ ਨਹੀਂ ਲੱਗਦਾ ਹੈਗਾ।
ਨਹੀਂ। ਹਾਂਜੀ।
ਇਹ ਵੀ ਬ੍ਰੈਡ ਪੱਕ ਕੇ ਹੋ ਗਏ ਨੇ ਤਿਆਰ।
ਇਹ ਛੇਤੀ ਬਣੇ ਨੇ।
ਇਹ ਗੱਬੇ ਤੇ ਕਟਿੰਗ ਕਰੀ ਹੋਈ ਇਹਨਾਂ ਦੀ, ਤਾਂ ਛੇਤੀ ਰੜ ਗਏ।
ਆਹੀ ਆ।
ਜਿਹਨੇ ਅੱਧਾ ਲੈਣਾ ਅੱਧਾ ਲੈ ਲਓ, ਜਿਹਨੇ ਇੱਕ ਲੈਣਾ ਇੱਕ ਲੈ ਲਓ। ਤੇਲ ਵੀ ਐਨ ਰਿੱਝ ਰਿੱਝ ਕੇ ਉਹ ਹੋ ਗਿਆ, ਲਾਲ ਹੋਇਆ ਪਿਆ। ਪਾਸੇ ਆਪਾਂ ਨੇ ਚਾਹ ਵੀ ਬਣਾ ਕੇ ਰੱਖ ਲਈ ਹੈ ਜੀ। ਆਪਾਂ ਨੇ ਬ੍ਰੈਡ ਪਕੌੜੇ ਬਣਾ ਲਏ ਨੇ ਤੇ ਹੁਣ ਆਪਾਂ ਪੀਣ ਲੱਗੇ ਆ ਚਾਹ। ਤੇ ਹੁਣ ਆਪਾਂ ਨਾ ਕਮਰੇ ਵਿੱਚ ਜਾ ਕੇ ਚਾਹ ਪੀਵਾਂਗੇ। ਚਟਨੀ ਦੀ ਤਾਂ ਮੈਂ ਕਹਿੰਦੀ ਬੋਤਲ ਹੀ ਲੈ ਜੰਨੇ ਆ ਜਾਂ ਕੌਲੀ 'ਚ ਪਾ ਲੈਂਦੇ ਆ।
ਬੋਤਲ ਲੈ ਜਾਂਦੇ ਆ।
ਨਹੀਂ, ਉੱਥੇ ਜਾ ਕੇ ਵੰਡ ਲਾਂਗੇ। ਤੇ ਮੈਂ ਹੁਣ ਲਿਆਵਾਂ ਗਲਾਸ। ਦੇਖੋ ਜੀ, ਮੈਨੂੰ ਨਾ ਕੌਲੀ 'ਚ ਚਾਹ ਪੀਣੀ ਬਹੁਤ ਵਧੀਆ ਲੱਗਦੀ ਆ। ਜਦੋਂ ਵੀ ਮੈਂ ਚਾਹ ਪੀਣੀ ਆ ਨਾ, ਮੈਂ ਬਾਟੀ ਹੋਵੇ ਕੌਲੀ ਹੋਵੇ, ਤੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਹੀ ਚਾਹ ਪੀਂਦੇ, ਕੱਪਾਂ 'ਚ ਤਾਂ ਬਹੁਤ ਘੱਟ ਚਾਹ ਪੀਂਦੇ ਅਸੀਂ। ਚਲੋ ਜੀ, ਹੁਣ ਅਸੀਂ ਪੀ ਲਈਏ ਪਹਿਲਾਂ ਚਾਹ ਤੇ ਬਾਅਦ ਵਿੱਚ ਤੇ ਮਿਲਦੇ ਹਾਂ। ਤੇ ਹੁਣ ਅਸੀਂ ਕਮਰੇ 'ਚ ਜਾ ਕੇ ਨਾਲੇ ਟੀਵੀ ਦੇਖਾਂਗੇ, ਨਾਲੇ ਗਰਮ ਗਰਮ ਪਕੌੜੇ ਖਾਵਾਂਗੇ। ਤੇ ਬਹੁਤ ਜ਼ਿਆਦਾ ਟੇਸਟੀ ਬਣੇ ਆ, ਤੇ ਪਕੌੜੇ ਦੇਖ ਕੇ ਤਾਂ ਬਸ ਰੁਕ ਨਹੀਂ ਹੋ ਰਿਹਾ ਹੈਗਾ। ਤੇ ਤੁਸੀਂ ਵੀ ਖਾਣੇ ਆ ਤਾਂ ਖਾ ਸਕਦੇ ਆ ਗਰਮ ਗਰਮ ਪਕੌੜੇ ਚਾਹ ਦੇ ਨਾਲ, ਤੇ ਬਹੁਤ ਜ਼ਿਆਦਾ ਟੇਸਟੀ ਬਣੇ ਆ। ਚਲੋ ਜੀ, ਹੁਣ ਆਪਾਂ ਚਾਹ ਪੀ ਲਈਏ, ਬਾਅਦ ਵਿੱਚ ਤੇ ਮਿਲਦੇ ਆ ਤੁਹਾਨੂੰ। ਦੁੱਧ ਤਾਂ ਹੋ ਗਿਆ ਗਰਮ, ਚਲੋ ਜੀ, ਆਪਾਂ ਨੇ ਦੁੱਧ ਵੀ ਗਰਮ ਕਰ ਦਿੱਤੇ, ਪੀਣੇ ਵਾਲਾ ਵੀ ਗਰਮ ਕਰਤਾ, ਦਾਲ ਵੀ ਬਣਾਤੀ ਆ, ਮੂੰਗੀ ਮਸਰੀ ਦੀ ਦਾਲ ਬਣਾਈ ਅੱਜ ਆਪਾਂ ਨੇ। ਤੇ ਹੁਣ ਆਪਾਂ ਖੇਤ ਵਿੱਚ ਜਾ ਕੇ ਲੈ ਕੇ ਆਈਏ ਧਨੀਆ। ਇੱਧਰ ਮੈਂ ਰੂਸੀ ਵਾਸਤੇ ਵੀ ਨਾ ਦੁੱਧ ਤਿਆਰ ਕਰਤਾ। ਉਹਨੂੰ ਨਾ ਅਸੀਂ ਕੱਚਾ ਦੁੱਧ ਨਹੀਂ ਪਾਉਂਦੇ ਹੈਗੇ, ਉਬਾਲੀ ਦੇ ਕੇ ਨਾ ਠੰਡਾ ਕਰਕੇ ਫੇਰ ਜਿਹੜਾ ਵਿੱਚ ਪਾਊਡਰ ਪਾਉਣਾ ਉਹ ਪਾ ਕੇ ਨਾ ਫੇਰ ਦੁੱਧ ਪਾਉਨੇ ਆ। ਚਲੋ ਜੀ, ਆਲੂ ਦੇ ਵਿੱਚ ਹੈਗਾ ਠੰਡਾ ਪਾਣੀ ਤੇ ਉਹਦੇ ਵਿੱਚ ਨਾ ਛੇਤੀ ਦੁੱਧ ਠੰਡਾ ਹੋ ਜਾਂਦਾ ਫਿਰ। ਉਹ ਜਮਾਂ ਹੀ ਨਾ ਠੰਡਾ ਦੁੱਧ ਪੀਂਦੀ ਆ, ਬਹੁਤਾ ਨਾ ਕੋਸਾ ਦੁੱਧ ਨਹੀਂ ਪੀਂਦੀ ਹੈਗੀ। ਚਲੋ ਜੀ, ਦੁੱਧ ਹੋ ਗਿਆ ਉਹਦਾ ਠੰਡਾ ਤੇ ਵਿੱਚੇ ਮੈਂ ਰੋਟੀਆਂ ਪਾਤੀਆਂ, ਚਾਰ ਰੋਟੀਆਂ, ਤੇ ਦੁੱਧ ਦੇ ਵਿੱਚ ਚੂਰ ਕੇ ਪਾਉਣੇ ਆ, ਫੇਰ ਖਾਂਦੀ ਆ, ਸੁੱਕੀ ਰੋਟੀ ਨਹੀਂ ਖਾਂਦੀ ਹੈਗੀ। ਚਲੋ ਜੀ, ਹੁਣ ਆਪਾਂ ਚੱਲਦੇ ਆ ਰੂਸੀ ਕੋਲ ਨੂੰ। ਚਲੋ ਜੀ, ਹੁਣ ਆਪਾਂ ਲੈ ਆਈਏ ਧਨੀਆ ਦਾਲ ਚ ਪਾਉਣੇ ਨੂੰ। ਚਲੋ ਜੀ, ਦੇਖੋ ਖੇਤਾਂ ਦੇ ਵਿੱਚ ਆਏ ਆਪਾਂ ਧਨੀਆ ਲੈਣ ਤੇ ਕਿੰਨੀ ਜ਼ਿਆਦਾ ਧੁੰਦ ਪੈ ਗਈ ਹੈ ਸਾਜਰੇ ਹੀ। ਅੱਜ ਤਾਂ ਸਾਰੀ ਦਿਹਾੜੀ ਨਾ ਸੂਰਜ ਜਮਾ ਨਹੀਂ ਨਿਕਲਿਆ ਹੈਗਾ ਤੇ ਬਹੁਤ ਜ਼ਿਆਦਾ ਠੰਡ ਹੈ। ਤੇ ਹੁਣ ਆਪਾਂ ਤੋੜ ਲਈਏ ਧਨੀਆ, ਬਸ ਬਹੁਤ ਇੰਨਾ ਕੁ। ਦੇਖੋ ਜੀ, ਹੁਣ ਤਾਂ ਕਣਕਾਂ ਵੀ ਬਹੁਤ ਸੋਹਣੀਆਂ ਹੋਈਆਂ ਵੀ ਆ ਨਾ, ਜਿਉਂ ਜਿਉਂ ਠੰਡ ਪੈਂਦੀ ਹੈ ਨਾ ਕਣਕਾਂ ਬਹੁਤ ਸੋਹਣੀਆਂ ਹੋਈਆਂ ਹੋਈਆਂ ਐਨ ਪੂਰੀਆਂ ਫੈਲਰੀਆਂ ਪਈਆਂ ਨੇ। ਰੇਹ ਲਾ ਕੇ ਨਾ ਪਾਣੀ ਲਾ ਦਿੱਤਾ ਤਾਂ ਆਪਾਂ ਨੇ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਘਰ। ਮੱਝਾਂ ਅੰਦਰ ਬੰਨ੍ਹ ਦਿੱਤੀਆਂ ਨੇ ਤੇ ਠੰਡ ਹੈਗੀ ਆ ਬਹੁਤ ਜ਼ਿਆਦਾ, ਤੇ ਹੁਣ ਆਰਾਮ ਨਾਲ ਖੜੀਆਂ ਅੰਦਰ। ਅਸੀਂ ਨਾ ਟਾਈਮ ਨਾਲੇ ਬੰਨ੍ਹ ਦਿੰਦੇ ਹੁੰਨੇ ਮੱਝਾਂ ਨੂੰ। ਤੇ ਸੁੱਕ ਸੱਕ ਥੋੜੀ ਜਿਹੀ ਜ਼ਿਆਦਾ ਹੀ ਲਾ ਦਿਆ ਕਰ ਹੇਠਾਂ,
ਹਾਂ ਜੀ ਹਾਂ, ਬਸ ਹੁਣ ਇਹਨਾਂ ਨੇ ਬਹਿ ਕੇ ਜਾਣਾ, ਕੱਖ ਅੱਧੇ ਹੋਏ ਨੇ ਜੀ ਪੂਰੇ। ਜਿਹੜਾ ਕੱਖ ਹੈ ਤਾਂ ਥੋੜਾ ਜਿਹਾ ਮੂੰਹ ਮਾਰ ਕੇ ਹੁਣ ਬਹਿ ਜਾਣਾ, ਰਾਤ ਨੂੰ ਖਾਣਗੇ ਉੱਠ ਕੇ।
ਉਹ ਵੀ ਠੰਡ ਵੀ ਛੋਟੂ ਬਾਹਰ ਬਹੁਤ ਹੈ।
ਠੰਡ ਬਹੁਤ ਜ਼ਿਆਦਾ ਹੈ ਜੀ ਹੁਣ, ਤਿੰਨ ਚਾਰ ਦਿਨ ਤੋਂ।
ਆਏ ਆਪਣਾ ਟਾਈਮ ਨਾਲੇ ਅੰਦਰ ਬੰਨ ਦੇਵੇ ਇਹਨਾਂ ਨੂੰ।
ਉਹੀ ਤਾਂ ਹੈ ਜੀ, ਤਿੰਨ ਚਾਰ ਦਿਨ ਤੋਂ ਵੱਧ ਗਏ ਇਹ ਠੰਡ ਜ਼ਿਆਦਾ।
ਹਾਂ, ਠੰਡ ਵੱਧ ਗਈ ਹੈ।
ਜੀ।
ਉਹੀ ਇਹਦਾ ਦਵਾ ਰੋਟੀ ਦਾ ਆਲੂ ਪਾ ਕੇ ਹੋਰ ਕਹੇ ਜਾਂਦਾ ਬ੍ਰੈਡ ਦਾ ਰੋਟੀ ਦਾ।
ਹਾਂ। ਲਓ ਜੀ, ਹੁਣ ਮੈਂ ਚੱਲਿਆ ਦੁੱਧ ਪਾਉਣ ਜੀ, ਹੁਣ ਟਾਈਮ ਹੋ ਗਿਆ ਜੀ। ਮੇਰਾ ਕੰਮ ਨਹੀਂ ਬਰ ਗਿਆ, ਹੁਣ ਮੈਂ ਵੀ ਜਾ ਕੇ ਬ੍ਰੈਡ ਪਕੌੜੇ ਖਾਵਾਂ। ਹੁਣ ਮੈਂ ਧੋ ਲੈ ਮੈਂ ਮੂੰਹ ਹੱਥ ਪਹਿਲਾਂ, ਫੇਰ ਜਾਣਾ ਮੈਂ।
ਚਲੋ ਜੀ, ਆਪਾਂ ਹੁਣ ਦਾਲ ਦੇ ਵਿੱਚ ਧਨੀਆ ਪਾ ਦਿੱਤਾ ਹੈ ਤੇ ਦਾਲ ਆਪਣੀ ਬਣ ਕੇ ਹੋ ਗਈ ਹੈ ਤਿਆਰ। ਬਸ ਹੁਣ ਇਸ ਤੇ ਮਗਰੋਂ ਨਾ ਬਣਾ ਲੈਣੀ ਆਪਾਂ ਨੇ ਰੋਟੀ। ਚਲੋ ਜੀ, ਫਿਰ ਵੀਡੀਓ the and ਆਪਾਂ ਹੁਣ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।